ਮਲੇਰਕੋਟਲਾ ਦੇ ਵਿੱਚ ਹਾਲਾਤ ਬੇਕਾਬੂ ਹੋ ਚੁੱਕੇ ਨੇ। ਪੁਲਿਸ ਅਤੇ ਕਿਸਾਨਾਂ ਦੇ ਵਿੱਚ ਲਗਾਤਾਰ ਮੁੱਠਭੇੜ ਜਾਰੀ ਆ। 15 ਕਿਲੋਮੀਟਰ ਤੋਂ ਜਿਹੜੇ ਕਿਸਾਨ ਨੇ, ਉਹ ਪੈਦਲ ਚੱਲਦੇ ਨਜ਼ਰ ਆ ਰਹੇ ਨੇ। ਪੁਲਿਸ ਦੇ ਦੁਆਰਾ ਤਕਰੀਬਨ 15 ਜਗ੍ਹਾ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ, ਤਾਂ 15 ਦੇ ਲਗਭਗ ਬੈਰੀਕੇਡ ਤੋੜ ਕੇ ਕਿਸਾਨ ਹਰ ਇੱਕ ਰਸਤੇ ਨੂੰ ਟੱਪਦੇ ਅੱਗੇ ਵਧਦੇ ਜਾ ਰਹੇ ਨੇ। ਮਲੇਰਕੋਟਲਾ ਸ਼ਹਿਰ ਕਿਸਾਨਾਂ ਦੇ ਵੱਲੋਂ ਪਾਰ ਕਰ ਲਿਆ ਗਿਆ, ਤਾਂ ਸਿਰਫ 1 ਕਿਲੋਮੀਟਰ ਦੇ ਲਗਭਗ ਜਿਹੜੀ ਉਹ ਜਗ੍ਹਾ ਰਹਿ ਗਈ ਆ, ਜਿੱਥੇ ਜ਼ਮੀਨ ਦਾ ਰੌਲਾ ਪਿਆ ਹੋਇਆ। ਜੰਮੂ ਕਟੜਾ ਐਕਸਪ੍ਰੈਸ ਹਾਈਵੇ, ਜਿਹਦੇ ਉੱਪਰ ਪ੍ਰਸ਼ਾਸਨ ਦੇ ਵੱਲੋਂ ਕਬਜ਼ਾ ਕੀਤਾ ਹੋਇਆ, ਤੇ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਸ ਜਗ੍ਹਾ ਦੇ ਉੱਪਰ ਆਪਣਾ ਕਬਜ਼ਾ ਕਰਨ ਜਾ ਰਹੀ ਆ। ਤਾਂ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਨੇ। ਇੱਥੇ ਵੀ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਜਿਹੜੇ ਟਰੱਕ ਨੇ, ਉਹ ਲਗਾਏ ਗਏ ਨੇ, ਪਰ ਖਿਡੌਣਿਆਂ ਦੇ ਵਾਂਗ ਕਿਸਾਨ ਟਰੱਕਾਂ ਨੂੰ ਪਰਾਂ ਕਰਕੇ ਰੱਖ ਦਿੰਦੇ ਨੇ ਤੇ ਲਗਾਤਾਰ ਅੱਗੇ ਵਧਦੇ ਜਾ ਰਹੇ ਨੇ। 1 ਕਿਲੋਮੀਟਰ ਦੀ ਦੂਰੀ ਰਹਿ ਚੁੱਕੀ ਆ। ਦੇਖਣਾ ਹੋਊਗਾ ਕਿ ਕਿਸਾਨ ਤੇ ਪੁਲਿਸ ਦੇ ਵਿੱਚ ਇਹ ਰੇੜਕਾ ਕਦੋਂ ਖਤਮ ਹੁੰਦਾ। ਚਰਨਜੀਤ ਕੌਸ਼ਲ, DainikSavera ਟੀਵੀ ਤੋਂ ਮਲੇਰਕੋਟਲਾ। ਮਲੇਰਕੋਟਲਾ ਦੇ ਵਿੱਚ ਹਾਲਾਤ ਬੇਕਾਬੂ ਹੋ ਚੁੱਕੇ ਨੇ। ਪੁਲਿਸ ਅਤੇ ਕਿਸਾਨਾਂ ਦੇ ਵਿੱਚ ਲਗਾਤਾਰ ਮੁੱਠਭੇੜ ਜਾਰੀ ਆ। 15 ਕਿਲੋਮੀਟਰ ਤੋਂ ਜਿਹੜੇ ਕਿਸਾਨ ਨੇ, ਉਹ ਪੈਦਲ ਚੱਲਦੇ ਨਜ਼ਰ ਆ ਰਹੇ ਨੇ। ਪੁਲਿਸ ਦੇ ਦੁਆਰਾ ਤਕਰੀਬਨ 15 ਜਗ੍ਹਾ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ, ਤਾਂ 15 ਦੇ ਲਗਭਗ ਬੈਰੀਕੇਡ ਤੋੜ ਕੇ ਕਿਸਾਨ ਹਰ ਇੱਕ ਰਸਤੇ ਨੂੰ ਟੱਪਦੇ ਅੱਗੇ ਵਧਦੇ ਜਾ ਰਹੇ ਨੇ। ਮਲੇਰਕੋਟਲਾ ਸ਼ਹਿਰ ਕਿਸਾਨਾਂ ਦੇ ਵੱਲੋਂ ਪਾਰ ਕਰ ਲਿਆ ਗਿਆ, ਤਾਂ ਸਿਰਫ 1 ਕਿਲੋਮੀਟਰ ਦੇ ਲਗਭਗ ਜਿਹੜੀ ਉਹ ਜਗ੍ਹਾ ਰਹਿ ਗਈ ਆ, ਜਿੱਥੇ ਜ਼ਮੀਨ ਦਾ ਰੌਲਾ ਪਿਆ ਹੋਇਆ। ਜੰਮੂ ਕਟੜਾ ਐਕਸਪ੍ਰੈਸ ਹਾਈਵੇ, ਜਿਹਦੇ ਉੱਪਰ ਪ੍ਰਸ਼ਾਸਨ ਦੇ ਵੱਲੋਂ ਕਬਜ਼ਾ ਕੀਤਾ ਹੋਇਆ, ਤੇ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਸ ਜਗ੍ਹਾ ਦੇ ਉੱਪਰ ਆਪਣਾ ਕਬਜ਼ਾ ਕਰਨ ਜਾ ਰਹੀ ਆ। ਤਾਂ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਨੇ। ਇੱਥੇ ਵੀ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਜਿਹੜੇ ਟਰੱਕ ਨੇ, ਉਹ ਲਗਾਏ ਗਏ ਨੇ, ਪਰ ਖਿਡੌਣਿਆਂ ਦੇ ਵਾਂਗ ਕਿਸਾਨ ਟਰੱਕਾਂ ਨੂੰ ਪਰਾਂ ਕਰਕੇ ਰੱਖ ਦਿੰਦੇ ਨੇ ਤੇ ਲਗਾਤਾਰ ਅੱਗੇ ਵਧਦੇ ਜਾ ਰਹੇ ਨੇ। 1 ਕਿਲੋਮੀਟਰ ਦੀ ਦੂਰੀ ਰਹਿ ਚੁੱਕੀ ਆ। ਦੇਖਣਾ ਹੋਊਗਾ ਕਿ ਕਿਸਾਨ ਤੇ ਪੁਲਿਸ ਦੇ ਵਿੱਚ ਇਹ ਰੇੜਕਾ ਕਦੋਂ ਖਤਮ ਹੁੰਦਾ। ਚਰਨਜੀਤ ਕੌਸ਼ਲ, DainikSavera ਟੀਵੀ ਤੋਂ ਮਲੇਰਕੋਟਲਾ। ਮਲੇਰਕੋਟਲਾ ਦੇ ਵਿੱਚ ਹਾਲਾਤ ਬੇਕਾਬੂ ਹੋ ਚੁੱਕੇ ਨੇ। ਪੁਲਿਸ ਅਤੇ ਕਿਸਾਨਾਂ ਦੇ ਵਿੱਚ ਲਗਾਤਾਰ ਮੁੱਠਭੇੜ ਜਾਰੀ ਆ। 15 ਕਿਲੋਮੀਟਰ ਤੋਂ ਜਿਹੜੇ ਕਿਸਾਨ ਨੇ, ਉਹ ਪੈਦਲ ਚੱਲਦੇ ਨਜ਼ਰ ਆ ਰਹੇ ਨੇ। ਪੁਲਿਸ ਦੇ ਦੁਆਰਾ ਤਕਰੀਬਨ 15 ਜਗ੍ਹਾ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ, ਤਾਂ 15 ਦੇ ਲਗਭਗ ਬੈਰੀਕੇਡ ਤੋੜ ਕੇ ਕਿਸਾਨ ਹਰ ਇੱਕ ਰਸਤੇ ਨੂੰ ਟੱਪਦੇ ਅੱਗੇ ਵਧਦੇ ਜਾ ਰਹੇ ਨੇ। ਮਲੇਰਕੋਟਲਾ ਸ਼ਹਿਰ ਕਿਸਾਨਾਂ ਦੇ ਵੱਲੋਂ ਪਾਰ ਕਰ ਲਿਆ ਗਿਆ, ਤਾਂ ਸਿਰਫ 1 ਕਿਲੋਮੀਟਰ ਦੇ ਲਗਭਗ ਜਿਹੜੀ ਉਹ ਜਗ੍ਹਾ ਰਹਿ ਗਈ ਆ, ਜਿੱਥੇ ਜ਼ਮੀਨ ਦਾ ਰੌਲਾ ਪਿਆ ਹੋਇਆ। ਜੰਮੂ ਕਟੜਾ ਐਕਸਪ੍ਰੈਸ ਹਾਈਵੇ, ਜਿਹਦੇ ਉੱਪਰ ਪ੍ਰਸ਼ਾਸਨ ਦੇ ਵੱਲੋਂ ਕਬਜ਼ਾ ਕੀਤਾ ਹੋਇਆ, ਤੇ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਸ ਜਗ੍ਹਾ ਦੇ ਉੱਪਰ ਆਪਣਾ ਕਬਜ਼ਾ ਕਰਨ ਜਾ ਰਹੀ ਆ। ਤਾਂ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਨੇ। ਇੱਥੇ ਵੀ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਜਿਹੜੇ ਟਰੱਕ ਨੇ ਉਹ ਲਗਾਏ ਗਏ ਨੇ, ਪਰ ਖਿਡੌਣਿਆਂ ਦੇ ਵਾਂਗ ਕਿਸਾਨ ਟਰੱਕਾਂ ਨੂੰ ਪਰਾਂ ਕਰਕੇ ਰੱਖ ਦਿੰਦੇ ਨੇ ਤੇ ਲਗਾਤਾਰ ਅੱਗੇ ਵਧਦੇ ਜਾ ਰਹੇ ਨੇ। 1 ਕਿਲੋਮੀਟਰ ਦੀ ਦੂਰੀ ਰਹਿ ਚੁੱਕੀ ਆ। ਦੇਖਣਾ ਹੋਊਗਾ ਕਿ ਕਿਸਾਨ ਤੇ ਪੁਲਿਸ ਦੇ ਵਿੱਚ ਇਹ ਰੇੜਕਾ ਕਦੋਂ ਖਤਮ ਹੁੰਦਾ। ਚਰਨਜੀਤ ਕੌਸ਼ਲ, dainiksavera ਟੀਵੀ ਤੋਂ ਮਲੇਰਕੋਟਲਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।